ਫਿੱਕਾ ਪੈ ਗਿਆ ਗੁਲਾਬੀ ਰੰਗ ਜਿਹੜਾ, ਫਿੱਕਾ ਪੈ ਗਿਆ ਗੁਲਾਬੀ ਰੰਗ ਜਿਹੜਾ, ਭੂੰਡਾ ਦਿੱਤਾ ਹੈ ਮਿੱਧ ਗੁਲਾਬ ਨੂੰ ਜੀ, ਭੂੰਡਾ ਦਿੱਤਾ ਹੈ ਮਿੱਧ ਗੁਲਾਬ ਨੂੰ ਜੀ। ਖਾਣ ਗਿੱਝ ਗਏ ਗੱਭਰੂ ਚਿੱਟਿਆਂ ਨੂੰ, ਖਾਣ ਗਿੱਝ ਗਏ ਗੱਭਰੂ ਚਿੱਟਿਆਂ ਨੂੰ, ਅਫੀਮਾਂ ਖਾਣ ਤੇ ਪੀਂਦੇ ਸ਼ਰਾਬ ਨੂੰ ਜੀ, ਅਫੀਮਾਂ ਖਾਂਦੇ ਤੇ ਪੀਂਦੇ ਸ਼ਰਾਬ ਨੂੰ ਜੀ। ਮੱਖੀ ਉੱਡੇ ਨਾ ਜਵਾਨਾਂ ਦੇ ਬੂਥਿਆਂ ਤੋਂ, ਮੱਖੀ ਉੱਡੇ ਨਾ ਜਵਾਨਾਂ ਦੇ ਬੂਥਿਆਂ ਤੋਂ, ਕਦੇ ਪਾਉਂਦੇ ਸੀ ਮਾਤ ਨਵਾਬ ਨੂੰ ਜੀ, ਕਦੇ ਪਾਉਂਦੇ ਸੀ ਮਾਤ ਨਵਾਬ ਨੂੰ ਜੀ। ਰਾਜ ਲਹੇੜੀ ਕੀ ਲੱਗੀ ਨਜ਼ਰ ਭੈੜੀ, ਰਾਜ ਲਹੇੜੀ ਕੀ ਲੱਗੀ ਨਜ਼ਰ ਭੈੜੀ, ਨਸ਼ੇ ਚਿੰਬੜੇ ਆਣ ਪੰਜਾਬ ਨੂੰ ਜੀ, ਨਸ਼ੇ ਚਿੰਬੜੇ ਆਣ ਪੰਜਾਬ ਨੂੰ ਜੀ। ਫਿੱਕਾ ਪੈ ਗਿਆ ਗੁਲਾਬੀ ਰੰਗ ਇਹਦਾ, ਫਿੱਕਾ ਪੈ ਗਿਆ ਗੁਲਾਬੀ ਰੰਗ ਇਹਦਾ, ਭੂੰਡਾ ਦਿੱਤਾ ਹੈ ਮਿੱਧ ਗੁਲਾਬ ਨੂੰ ਜੀ, ਭੂੰਡਾ ਦਿੱਤਾ ਹੈ ਮਿੱਧ ਗੁਲਾਬ ਨੂੰ ਜੀ, ਭੂੰਡਾ ਦਿੱਤਾ ਹੈ ਮਿੱਧ ਗੁਲਾਬ ਨੂੰ ਜੀ।